ਭਾਗ ਸੋਲ੍ਹਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਰਾਣੋ ਹੁਣ ਦੁਖੀ ਰਹਿਣ ਲੱਗ ਪਈ ਕਿ ਪਾਲਾ ਹੁਣ ਆਪਣੇ ਪਿੰਡ ਚੱਲ ਜਾਵੇਗਾ। ਬੀਰੋ ਨੇ ਵੀ ਜੀਤੋ ਕੋਲੋਂ ਨਾਥੇ ਵੱਲੋਂ ਕੀਤੇ ਬੇਈਮਾਨ ਬੇਈਮਾਨੇ ਦੀ ਹੱਥ ਜੋੜ ਮਾਫ਼ੀ ਮੰਗੀ ਤੇ ਆਪਣੇ ਆਪ ਨੂੰ ਕੋਸਣ ਲੱਗ ਪਈ। ਕਿੰਨੇ ਇੰਨੇ ਨੂੰ ਸਵੇਰ ਹੋ ਗਈ ਤੇ ਆਂਢ-ਗੁਆਂਢ ਦੀਆਂ ਸਿਆਣੀਆਂ ਨੇ ਆ ਕੇ ਬੀਰੋ ਤੇ ਜੀਤੋ ਨੂੰ ਦਿਲਾਸਾ ਦੇ ਕੇ ਚੁੱਲ੍ਹੇ ਚੌਂਕੇ ਚੁੱਲ੍ਹਾ-ਚੌਂਕਾ ਸਾਂਭਦੇ ਹੋਏ ਚਾਹ ਰੱਖ ਦਿੱਤੀ ਤੇ ਭੁੱਖੇ ਖੜ੍ਹੇ ਪਸ਼ੂਆਂ ਨੂੰ ਨੀਰਾ-ਚਾਰਾ ਪਾ ਦਿੱਤਾ। ਬੀਰੋ ਨੇ ਜੀਤੋ ਦਾ ਹਾਲ ਦੇਖ ਉਸ ਨੂੰ ਆਪਣੇ ਘਰ ਹੀ ਰਹਿਣ ਲਈ ਕਿਹਾ ਕਿ ਜਦੋਂ ਤੱਕ ਪਾਲਾ ਵਾਪਸ ਮੁੜ ਘਰ ਨਹੀਂ ਆਉਂਦਾ, ਉਹ ਹੁਣ ਉਸ ਦੇ ਨਾਲ ਹੀ ਰਹੇਗੀ ਤੇ ਬੀਰੋ ਉਮਰ ਵਿੱਚ ਜੀਤੋ ਤੋਂ ਛੋਟੀ ਹੋਣ ਕਾਰਨ ਉਸ ਦੀ ਸਾਂਭ-ਸੰਭਾਲ ਤੇ ਦੁੱਖ-ਸੁੱਖ ਆਪ ਹੰਢਾਵੇਗੀ ਤੇ ਉਸ ਦੇ ਹਿੱਸੇ ਆਉਂਦੀ ਜ਼ਮੀਨ ਵੀ ਪਾਲੇ ਦੇ ਨਾਂ ਲਵਾਵੇਗੀ। ਹੁਣ ਜੀਤੋ ਦੀ ਰੋਜ਼ ਦੇ ਦੁੱਖਾਂ ਵਿੱਚੋਂ ਉਸ ਦਾ ਥੋੜ੍ਹਾ ਦੁੱਖ ਘਟ ਗਿਆ ਸੀ ਤੇ ਜੀਤੋ ਵੀ ਦੁਬਾਰਾ ਘਰ ਦਾ ਇਕੱਠ ਬਣਿਆ ਦੇਖ ਖੁਸ਼ ਹੋ ਗਈ ਤੇ ਬੀਰੋ ਨੂੰ ਪਹਿਲਾਂ ਲੰਘੇ ਵੇਲੇ ਨੂੰ ਭੁਲਾਉਣ ਲਈ ਆਖਣ ਲੱਗ ਪਈ। ਦੂਜੇ ਪਾਸੇ ਰਾਣੋ ਪਾਲੇ ਦਾ ਪੂਰਾ ਸਾਥ ਨਿਭਾ ਰਹੀ ਸੀ। ਉਸ ਨੂੰ ਪਾਲੇ ਅੰਦਰੋਂ ਆਉਂਦੀ ਇੱਕ ਸੱਚ ਤੇ ਸਾਫ਼ ਸਿਰਤ ਦੀ ਮਹਿਕ ਆਪਣੇ ਵੱਲ ਖਿੱਚ ਰਹੀ ਸੀ। ਪਾਲਾ ਪਾਲੇ ਨੂੰ ਸ਼ਰਾਬ ਤੇ ਹੋਰ ਕਿਸੇ ਵੀ ਤਰ੍ਹਾਂ ਦਾ ਨਸ਼ਾ ਕੀਤਿਆਂ ਬਹੁਤ ਦਿਨ ਬੀਤ ਗਏ ਸੀ। ਭਾਵੇਂ ਕਦੇ-ਕਦੇ ਨਸ਼ੇ ਦੀ ਤੋੜ ਕਾਰਨ ਉਸ ਨੂੰ ਘਬਰਾਹਟ ਹੋਣ ਲੱਗਦੀ, ਪਰ ਉਸ ਨੇ ਉਸ ਉੱਪਰ ਕਾਬੂ ਪਾਉਣਾ ਸਿੱਖ ਲਿਆ ਸੀ। ਰਾਣੋ ਨੇ ਸ਼ਹਿਰ ਵਿੱਚੋਂ ਪਾਲੇ ਦੇ ਪੀਣ ਲਈ ਇੱਕ ਕਿੱਲੋ ਵੱਖਰਾ ਦੁੱਧ ਲਗਾਇਆ ਸੀ, ਜਿਸ ਕਰਕੇ ਪਾਲੇ ਦੇ ਸਰੀਰ ਅੰਦਰ ਪਹਿਲਾਂ ਨਾਲੋਂ ਜਾਨ ਤੇ ਤੰਦਰੁਸਤੀ ਆ ਗਈ ਸੀ। ਪਾਲਾ ਵੀ ਹਰ ਸਮੇਂ ਰਾਣੋ ਨੂੰ ਆਪਣੀਆਂ ਅੱਖਾਂ ਸਾਹਮਣੇ ਵੇਖਣਾ ਚਾਹੁੰਦਾ ਸੀ ਤੇ ਉਹ ਹੁਣ ਰਾਣੋ ਤੋਂ ਉਸਦਾ ਹੱਥ ਮੰਗਣਾ ਚਾਹੁੰਦਾ ਸੀ। ਪਰ ਪਾਲਾ ਇਹ ਸਭ ਕਰਨ ਤੋਂ ਡਰਦਾ ਸੀ ਕਿ ਜਿਸ ਔਰਤ ਨੇ ਉਸ ਨੂੰ ਇੱਕ ਨਵੀਂ ਜ਼ਿੰਦਗੀ ਦਾਨ ਦਿੱਤੀ ਹੈ, ਉਹ ਉਸ ਦੇ ਸਰੀਰ ਤੱਕ ਕਿਵੇਂ ਸੀਮਿਤ ਰਹਿ ਸਕਦਾ ਹੈ। ਉਹ ਚਾਹੁੰਦਾ ਸੀ ਕਿ ਰਾਣੋ ਨੂੰ ਉਹ ਰੂਹ ਤੋਂ ਚਾਹੁਣ ਦਾ ਅਹਿਸਾਸ ਦਿਵਾ ਕੇ ਫਿਰ ਉਸਦਾ ਹੱਥ ਮੰਗੇਗਾ। ਦੂਜੇ ਪਾਸੇ ਪਾਲੇ ਦੇ ਸਰੀਰ ਦੀ ਤੰਦਰੁਸਤੀ ਦੇਖ ਰਾਣੋ ਚਾਹੁੰਦੀ ਸੀ ਕਿ ਪਾਲਾ ਜਲਦੀ ਰਾਜ਼ੀ ਹੋ ਆਪਣੇ ਪਿੰਡ ਵਾਪਸ ਚਲਾ ਜਾਵੇ ਤੇ ਆਪਣੀ ਬੁੱਢੜੀ ਮਾਂ ਦੀ ਸੇਵਾ ਕਰੇ, ਪਰ ਜਦੋਂ ਉਹ ਪਾਲੇ ਦੇ ਜਾਣ ਬਾਰੇ ਸੋਚਦੀ ਤਾਂ ਉਸਦੇ ਅੰਦਰ ਅਜੀਬ ਕਿਸਮ ਦੀ ਸਨਸਨੀ ਫੈਲ ਜਾਂਦੀ। ਉਸ ਨੂੰ ਆਪਣਾ ਅੰਦਰ ਖਾਲੀ-ਖਾਲੀ ਲੱਗਣ ਲੱਗਦਾ। ਰਾਣੋ ਭਾਵੇਂ ਪਾਲੇ ਦੀ ਤੰਦਰੁਸਤੀ ਦੇਖ ਪਹਿਲਾਂ ਨਾਲੋਂ ਖੁਸ਼ ਸੀ, ਪਰ ਹੁਣ ਉਹ ਥੋੜ੍ਹੀ ਪਰੇਸ਼ਾਨ ਵੀ ਰਹਿਣ ਲੱਗ ਪਈ ਸੀ। ਕੰਮ ਵਿੱਚ ਉਸਦਾ ਦਿਲ ਲੱਗਣੋਂ ਹਟ ਗਿਆ ਸੀ। ਉਹ ਵੀ ਸ਼ਾਇਦ ਹੁਣ ਪਾਲੇ ਨੂੰ ਚਾਹੁਣ ਲੱਗ ਪਈ ਸੀ, ਪਰ ਉਸਨੂੰ ਡਰ ਸੀ ਕਿ ਕਿਧਰੇ ਪਾਲਾ ਇਹ ਨਾ ਸਮਝੇ ਕਿ ਉਹ ਉਸਦੀ ਜ਼ਮੀਨ ਕਰਕੇ ਉਸਨੂੰ ਸਾਂਭਦੀ ਹੈ। ਪਾਲਾ ਹੁਣ ਖੁਸ਼ ਰਹਿਣ ਲੱਗ ਪਿਆ ਸੀ ਤੇ ਜਦੋਂ ਵੀ ਉਹ ਰਾਣੋ ਨੂੰ ਆਪਣੇ ਪਿੰਡ ਬਾਰੇ ਦੱਸਣ ਲੱਗਦਾ ਤਾਂ ਰਾਣੋ ਉਸ ਦੀ ਗੱਲ ਸੁਣੇ ਬਿਨਾਂ ਹੀ ਉੱਥੋਂ ਚਲੀ ਜਾਂਦੀ ਤੇ ਕੋਈ ਕੰਮ ਕਰਨ ਲੱਗਦੀ। ਪਾਲਾ ਵੀ ਰਾਣੋ ਦੇ ਇਸ ਵਰਤਾਅ ਤੋਂ ਥੋੜ੍ਹਾ ਪਰੇਸ਼ਾਨ ਸੀ ਤੇ ਉਸ ਨੂੰ ਲੱਗਦਾ ਸੀ ਕਿ ਬਿਨਾਂ ਕਿਸੇ ਰਿਸ਼ਤੇ ਤੋਂ ਪਾਲੇ ਨੇ ਰਾਣੋ ਨੂੰ ਦੁਖੀ ਕੀਤਾ ਹੈ ਤੇ ਉਸ ਨੂੰ ਰਾਣੋ ਦਾ ਹਿਸਾਬ ਚੁਕਾ ਦੇਣਾ ਚਾਹੀਦਾ ਹੈ। ਰਾਣੋ ਆਪਣੇ ਦੁਆਰਾ ਕੀਤੇ ਜਾਂਦੇ ਵਰਤਾਅ ਲਈ ਦੁਖੀ ਸੀ ਤੇ ਉਸ ਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਅੱਜ-ਕੱਲ੍ਹ ਇੰਨੀ ਬੇਚੈਨ ਕਿਉਂ ਰਹਿਣ ਲੱਗ ਪਈ ਹੈ, ਉਹ ਪਾਲੇ ਦੀ ਗੱਲ ਸੁਣਨ ਵਿੱਚ ਕਿਉਂ ਦਿਲਚਸਪੀ ਨਹੀਂ ਰੱਖਦੀ ਤੇ ਜਦੋਂ ਉਹ ਪਾਲੇ ਤੋਂ ਦੂਰ ਹੁੰਦੀ ਹੈ ਤਾਂ ਉਹ ਉਸ ਬਾਰੇ ਕਿਉਂ ਸੋਚਦੀ ਰਹਿੰਦੀ ਹੈ। ਰਾਣੋ ਨੂੰ ਹੁਣ ਕੁਝ ਵੀ ਵਧੀਆ ਨਹੀਂ ਸੀ ਲੱਗਦਾ। ਉਸ ਨੂੰ ਖਾਣਾ-ਪੀਣਾ ਵੀ ਚੰਗਾ ਲੱਗਣੋਂ ਹਟ ਗਿਆ ਸੀ। ਭੁੱਖ ਦੇ ਕਾਰਨ ਰਾਣੋ ਦੀ ਹਾਲਤ ਵਿਗੜਨ ਲੱਗੀ ਸੀ। ਰਾਣੋ ਆਪਣੇ ਆਪ ਨੂੰ ਕਿਸੇ ਬੋਝ ਹੇਠਾਂ ਦੱਬਿਆ ਮਹਿਸੂਸ ਕਰ ਰਹੀ ਸੀ। ਪਾਲਾ ਰਾਣੋ ਦੀ ਇਹ ਦਸ਼ਾ ਦੇਖ ਬੇਚੈਨ ਹੋ ਰਹੀ ਸੀ ਕਿ ਹਰ ਸਮੇਂ ਹੱਸਣ ਖੇਡਣ ਵਾਲੀ ਰਾਣੋ ਅੱਜ-ਕੱਲ੍ਹ ਚੁੱਪ ਕਿਉਂ ਰਹਿਣ ਲੱਗ ਪਈ। ਅੱਜ ਦੀ ਕਹਾਣੀ ਇੱਥੇ ਤੱਕ ਹੀ, ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਤੇ ਜਿਹਨੂੰ ਵੀ ਜਿਸ ਵੀਰ ਭਰਾ ਨੂੰ ਮੇਰੀ ਕਹਾਣੀ ਚੰਗੀ ਲੱਗਦੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਆ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਸਪੋਰਟ ਕਰੋ, ਉਸ ਦੇ ਲਈ thank you.